ਹਾਂਜੀ ਦੋਸਤੋ, 3 HP ਦਾ ਸੋਲਰ ਸਿਸਟਮ ਹੈ, ਪੋਰਟੇਬਲ ਟਰਾਲੀ ਤੇ ਫਿੱਟ ਹੈ। ਤੁਸੀਂ ਇਸ ਨੂੰ ਕਿਤੇ ਵੀ ਮੂਵ ਕਰ ਸਕਦੇ ਹੋ। ਇਸ ਟਾਈਮ 9 ਪਲੇਟ ਇੰਸਟਾਲ ਨੇ, 10ਵੀਂ ਪਲੇਟ ਦੀ ਆਪਸ਼ਨ ਹੈ, ਤੁਸੀਂ ਇੰਸਟਾਲ ਕਰ ਵੀ ਸਕਦੇ ਹੋ। ਅੱਜ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਇਸ ਦਾ ਕੰਟਰੋਲਰ, ਚਾਰੇ ਸਾਈਡ ਜੈਕ, ਇੱਕ ਪਲੇਟ ਵਾਸਤੇ ਅਜੇ ਇੱਥੇ ਪੈਂਡਿੰਗ ਹੈ। ਇਸ ਨੂੰ ਅਸੀਂ ਹੁਣ ਬੰਦ ਕਰਕੇ ਦਿਖਾਉਂਦੇ ਹਾਂ। ਔਰ ਇਸ ਦੀਆਂ ਸਪੋਰਟ ਨੇ। ਕਰ ਦਿਓ ਰਾਜੂ ਇਹ ਬੰਦ ਆਰਾਮ ਨਾਲ। ਉਸ ਨੂੰ ਪਹਿਲੇ ਕਰੋ। ਹਾਂ, ਆਰਾਮ ਨਾਲ, ਆਰਾਮ ਨਾਲ, ਕੋਈ ਗੱਲ ਨਹੀਂ। ਨੀਚੇ ਕਰ ਲਓ ਇਸ ਨੂੰ ਪਹਿਲਾਂ। ਹਾਂ, ਪਹਿਲੇ ਸਿੰਗਲ ਸਿੰਗਲ ਕਰ ਲਓ। ਜਦੋਂ ਇਹ ਟਰੈਕਟਰ ਤੋਂ ਵੱਖ ਹੋ ਜਾਂਦਾ ਤਾਂ ਤੁਸੀਂ ਇਸ ਨੂੰ ਆਸਾਨੀ ਨਾਲ, ਬੈਲੈਂਸ ਬਿਲਕੁਲ ਥੋੜ੍ਹਾ ਜਿਹਾ ਸੈਂਟਰ ਤੋਂ ਦੂਰ ਹੈ, ਇਸ ਨੂੰ ਆਸਾਨੀ ਨਾਲ ਤੁਸੀਂ ਇਹਦੀ ਦਿਸ਼ਾ ਘੁਮਾ ਸਕਦੇ ਹੋ। ਉਸ ਦੇ ਵਿੱਚ ਤੁਹਾਨੂੰ ਕੋਈ ਜ਼ਿਆਦਾ ਦੋ ਬੰਦਿਆਂ ਦੀ ਲੋੜ ਨਹੀਂ ਪੈਂਦੀ, ਸਿੰਗਲ ਇੱਕ ਹੀ ਬੰਦਾ ਇਸ ਦੀ ਦਿਸ਼ਾ ਘੁਮਾ ਸਕਦਾ। ਟਰਾਲੀ ਕਿਵੇਂ ਲੱਗੀ, ਸਾਨੂੰ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ। Thank you.